ਮੰਡੀ ਦੇ ਟਰੈਕਟਰ ਵੀਡੀਓ ਦਿਖਾਉਣੇ ਜੀ। ਸਵਰਾਜ 855 ਜੀ, 3 ਸਟਾਰ ਹੈ ਜੀ। ਟਾਇਰ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਰਿਵਰਸ PTO ਜੀ। ਘੱਟ ਹਿੱਸੇ 'ਚ ਟਰੈਕਟਰ ਹੈ ਜੀ ਇਹ। 11 ਮਾਡਲ ਹੈ ਜੀ, 3,75,000 ਇਹਦਾ ਪ੍ਰਾਈਜ਼ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਦੇਖੋ ਵੀਰੇ, ਟਾਇਰ ਨਵੇਂ ਨੇ ਜੀ। ਦੇਖੋ ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 11 ਮਾਡਲ ਆ ਜੀ, 3,75,000 ਇਹਦਾ ਪ੍ਰਾਈਜ਼ ਆ ਜੀ। ਇਹ ਬਾਈ ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਜੀ। ਨੇੜੇ ਰੋੜੀ ਰੋਡ ਆ, ਤਲਵੰਡੀ ਸਾਬੋ ਜੀ, ਮਾਨ ਟਰੈਕਟਰ ਸੇਲ ਜੀ। ਸਾਹਮਣੇ ਚੈੱਕ ਕਰੋ ਜੀ। ਉਹ ਤਾਹਾਂ ਬਾਈਆਂ ਦੇ ਨੰਬਰ ਨੇ ਜੀ। ਸ਼ੇਰ ਸਿੰਘ ਮਾਨ ਜੀ, ਇਹਨਾਂ ਦੇ ਟਰੈਕਟਰ ਨੇ ਜੀ। ਆਹ ਨਾਲ ਖੜਾ ਜੀ ਸਵਰਾਜ 855 ਜੀ, ਘੱਟ ਹਿੱਸੇ ਜੀ। ਟਾਇਰ ਇਹਦੇ ਵੀ ਬਿਲਕੁਲ ਨਵੇਂ ਨੇ ਜੀ। ਇਹ 3 ਮਾਡਲ ਟਰੈਕਟਰ ਹੈ ਜੀ। ਇਹਦੀ ਕੀਮਤ 2,80,000 ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਦੇਖੋ ਜੀ, ਨਵੇਂ ਟਾਇਰ ਨੇ ਜੀ। ਵਧੀਆ ਸੁੱਕਾ ਇੰਜਨ ਹੈ ਜੀ। ਨਾਲ ਖੜਾ ਜੀ ਅਰਜਨ 555 ਜੀ, DI UltraTech. Tyre ਇਹਦੇ ਵੀ ਚਾਰੇ ਨਵੇਂ ਨੇ ਜੀ ਬਿਲਕੁਲ। ਸੈਂਟਰ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਾ ਜੀ, ਪਾਵਰ ਸਟੀਅਰਿੰਗ ਆ। ਪੰਜਾਬ ਨੰਬਰ ਹੈ ਜੀ ਇਹ। 21 ਮਾਡਲ ਟਰੈਕਟਰ ਹੈ ਜੀ ਇਹ। 6,15,000 ਇਹਦਾ ਪ੍ਰਾਈਜ਼ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਟਰੈਕਟਰ ਬਹੁਤ ਸਾਫ਼ ਟਰੈਕਟਰ ਹੈ ਜੀ। ਨਾਲ ਖੜਾ ਜੀ 744 FE ਜੀ, 2 ਸਟਾਰ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ, ਘੱਟ ਹਿੱਸੇ 'ਚ ਆ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਬਹੁਤ ਸਾਫ਼ ਟਰੈਕਟਰ ਹੈ ਜੀ। ਇਹ ਆ ਜੀ ਪੰਜਾਬ ਨੰਬਰ ਆ ਜੀ, 9 ਮਾਡਲ ਆ ਜੀ, 3,70,000 ਇਹਦਾ ਪ੍ਰਾਈਜ਼ ਆ ਜੀ। PB 70 B 7816 number ਹੈ ਜੀ ਇਹਦਾ। ਟਰੈਕਟਰ ਦੇਖੋ ਜੀ ਇਹ। ਨਾਲ ਖੜਾ ਜੀ ਸਵਰਾਜ 855 ਜੀ, FE 2 star ਜੀ। ਟਾਇਰ ਇਹਦੇ ਵੀ ਚਾਰੇ ਨਵੇਂ ਨੇ ਜੀ, ਘੱਟਵੇਂ ਹਿੱਸੇ 'ਚ ਆ ਜੀ। 8 ਮਾਡਲ ਟਰੈਕਟਰ ਆ ਜੀ ਇਹ, 2,90,000 ਪ੍ਰਾਈਜ਼ ਆ ਜੀ। ਇਹ ਹੈ ਜੀ ਹਰਿਆਣਾ ਨੰਬਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ AC 6565, DI 6565 ਜੀ। ਟਾਇਰ ਇਹਦੇ ਵੀ ਚਾਰੇ ਨਵੇਂ ਨੇ, ਪਾਵਰ ਸਟੀਅਰਿੰਗ ਆ ਜੀ, ਸਾਈਡ ਗੇਅਰ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ।
ਨਾਲ ਖੜਾ ਜੀ ਸਵਰਾਜ 855 ਜੀ, 2 ਸਟਾਰ। ਟਾਇਰ ਇਹਦੇ ਵੀ ਚਾਰੇ ਨਵੇਂ, ਟਰੈਕਟਰਾਂ ਦੇ ਸਾਰਿਆਂ ਦੇ ਟਾਇਰ ਨਵੇਂ ਨੇ ਜੀ ਬਾਈਆਂ ਦੇ। ਸੈਂਟਰ ਗੇਅਰ ਆ ਜੀ, ਕੱਟਵੇਂ ਹਿੱਸੇ ਜੀ। ਇਹ ਆ ਜੀ 9 ਮਾਡਲ ਟਰੈਕਟਰ, 3,65,000 ਇਹਦਾ ਪ੍ਰਾਈਜ਼ ਆ ਜੀ। 3,65,000 ਪ੍ਰਾਈਜ਼ ਆ ਜੀ ਇਹਦਾ। ਨਾਲ ਖੜਾ ਸੋਨਾਲੀਕਾ 60 ਦਾ ਜੀ, DI, 13 ਦੇ ਟਾਇਰਾਂ 'ਚ ਜੀ, ਚਾਰੇ ਟਾਇਰ ਨਵੇਂ ਨੇ ਜੀ। ਤੇ ਇਹ ਆ ਜੀ 10 ਮਾਡਲ ਟਰੈਕਟਰ ਜੀ, 2,95,000 ਇਹਦਾ ਪ੍ਰਾਈਜ਼ ਆ ਜੀ ਸੋਨਾਲੀਕਾ ਦਾ। ਦੇਖੋ ਜੀ, ਆਹ ਖੜਾ ਸਵਰਾਜ 855 FE ਜੀ, 5 ਸਟਾਰ ਆ ਜੀ, ਰਿਵਰਸ PTO ਜੀ ਤੇ 15 ਸਪੀਡ ਆ ਜੀ। ਦੇਖੋ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇਹ ਆ ਜੀ 22 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ, 7,75,000 ਇਹਦਾ ਪ੍ਰਾਈਜ਼ ਹੈ ਜੀ। ਬੈਟਰੀ ਇਹਦੇ ਬਿਲਕੁਲ ਨਵੀਂ ਹੈ ਜੀ, ਸਾਈਡ ਗੇਅਰ ਹੈ। ਤੇ ਨਾਲ ਖੜਾ ਜੀ ਸੋਨਾਲੀਕਾ 750 RX ਜੀ, ਪਾਵਰ ਸਟੀਅਰਿੰਗ ਹੈ ਜੀ ਇਹ, ਡਬਲ ਸਾਈਡ ਗੇਅਰ ਜੀ, ਟਾਇਰ ਚਾਰੇ ਨਵੇਂ ਨੇ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਆ ਜੀ। ਇਹ 15 ਮਾਡਲ ਟਰੈਕਟਰ ਆ ਜੀ, 4,65,000 ਪ੍ਰਾਈਜ਼ ਆ ਜੀ ਇਹਦਾ। ਟਰੈਕਟਰ ਇਹ ਵੀ ਬਹੁਤ ਸਾਫ਼ ਆ ਜੀ। ਨਾਲ ਖੜਾ ਜੀ ਸੋਨਾਲੀਕਾ 750 RX Sikandar ਆ ਜੀ, HDM। Tyre ਇਹਦੇ ਪਿਛਲੇ 14 ਦੇ ਨੇ ਜੀ, ਸਾਈਡ ਗੇਅਰ ਆ ਜੀ। ਮੂਹਰਲੇ 750 16 ਦੇ ਨੇ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਵੀ ਪੰਜਾਬ ਨੰਬਰ ਆ ਜੀ, PB 13 9976। ਇਹ ਟਰੈਕਟਰ ਬਾਈ ਸ਼ੇਰ ਸਿੰਘ ਮਾਨ ਕੋਲੇ ਜੀ, ਨੇੜੇ ਸਾਬੋ ਕੇ ਤਲਵੰਡੀ ਮੰਡੀ ਟਰੈਕਟਰ ਨੇ ਜੀ ਬਾਈਆਂ ਲਵੇ। ਇਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਦੁਬਾਰਾ ਦੁਬਾਰਾ ਇੱਕ ਵਾਰੀ ਹੋਰ ਬੋਲ ਦਾਂਗੇ ਜੀ। ਲਓ ਜੀ, ਇਹ ਬਾਈ ਦਾ ਨਿਰਮਲ ਸਿੰਘ ਦਾ ਮੋਬਾਈਲ ਨੰਬਰ ਹੈ ਜੀ 94635 95027, 98729 10930, 78885, 63637। ਇਹ ਬਾਈ ਨਿਰਮਲ ਸਿੰਘ ਮਾਨ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਟਰੈਕਟਰ ਨਵੇਂ ਖਰੀਦਣ ਅਤੇ ਵੇਚਣ ਲਈ ਜੀ। ਨੇੜੇ ਸਾਬੋ ਕੇ ਤਲਵੰਡੀ ਮੰਡੀ ਜੀ ਬਾਈਆਂ ਦੀ ਦੁਕਾਨ ਆ ਜੀ, ਬਾਈਆਂ ਨਾਲ ਸੰਪਰਕ ਕਰ ਸਕਦੇ ਜੀ।